ਪੰਜਾਬ ਦੇ ਵਿੱਚ ਹੁਣ ਗੱਡੀਆਂ ਦੀ ਰਜਿਸਟ੍ਰੇਸ਼ਨ ਮਹਿੰਗੀ ਹੋ ਚੁੱਕੀ ਹੈ। ਪੁਰਾਣੀ ਅਤੇ ਨਿੱਜੀ ਵਾਹਨਾਂ ਤੇ ਹੁਣ ਗ੍ਰੀਨ ਟੈਕਸ ਲੱਗੇਗਾ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਤੇ ਸੋਲਰ ਸਮੇਤ ਕਈ ਕੈਟਾਗਰੀ ਦੇ ਵਿੱਚ ਸਰਕਾਰ ਵੱਲੋਂ ਰਾਹਤ ਦਿੱਤੀ ਗਈ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਸਰਕਾਰ ਨੇ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ, ਉਸ ਨੋਟੀਫਿਕੇਸ਼ਨ ਦੇ ਆਧਾਰ ਤੇ ਹੁਣ ਪੰਜਾਬ ਦੇ ਵਿੱਚ ਵਾਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਆ, ਉਹ ਕਰਾਉਣੀ ਮਹਿੰਗੀ ਹੋ ਗਈ ਹੈ, ਕਿਉਂਕਿ ਸੂਬੇ ਅੰਦਰ ਗ੍ਰੀਨ ਟੈਕਸ ਲਾਗੂ ਕਰ ਦਿੱਤਾ ਗਿਆ। ਇਸ ਸੰਬੰਧ ਵਿੱਚ ਜੋ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਆ, ਹੁਣ ਉਹਦੇ ਵਿੱਚ ਜਿਨ੍ਹਾਂ ਗੱਡੀਆਂ ਦੀ ਜਿਹੜੀ ਮਿਆਦ ਪੂਰੀ ਹੋ ਜਾਂਦੀ, ਜਦੋਂ ਫਿਰ ਦੁਬਾਰਾ ਉਹਨੂੰ ਰੀਨਿਊ ਕਰਾਉਣਾ ਪਏਗਾ, ਉਹਦੇ ਵਾਸਤੇ ਹੁਣ ਗ੍ਰੀਨ ਟੈਕਸ ਵਾਹਨ ਮਾਲਕ ਨੂੰ ਚੁਕਾਉਣਾ ਪਏਗਾ। ਡੀਜ਼ਲ ਅਤੇ ਪੈਟਰੋਲ ਸਾਧਨਾਂ ਤੇ ਵੀ ਇਹ ਅਲੱਗ-ਅਲੱਗ ਜਿਹੜਾ ਵਾ ਟੈਕਸ ਰੱਖਿਆ ਗਿਆ, ਪਰ ਐਲਪੀਜੀ, ਸੀਐਨਜੀ, ਬੈਟਰੀ ਜਾਂ ਸੋਲਰ ਪਾਵਰ ਨਾਲ ਚੱਲਣ ਵਾਲੇ ਵਾਹਨਾਂ ਤੇ ਇਸ ਕੈਟਾਗਰੀ ਨੂੰ ਬਾਹਰ ਰੱਖਿਆ ਗਿਆ, ਮਤਲਬ ਉਹਨਾਂ ਤੇ ਟੈਕਸ ਨਹੀਂ ਲੱਗੇਗਾ, ਲੇਕਿਨ ਇਹਨਾਂ ਦੀ ਆਰਸੀ ਬਣਾਉਣ ਵਾਸਤੇ ਡੇਢ ਤੋਂ ਦੋ ਫੀਸਦੀ ਟੈਕਸ ਲੱਗੇਗਾ। ਹੁਣ ਪੰਦਰਾਂ ਸਾਲ ਪੁਰਾਣੇ ਨਾਨ ਟਰਾਂਸਪੋਰਟ ਜਿਹੜੇ ਵਾਹਨ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਦੇ ਲਈ ਪੈਟਰੋਲ ਟੂ ਵੀਲਰ ਵਾਹਨ ਮਾਲਕਾਂ ਨੂੰ ਪੰਜ ਸੌ ਰੁਪਏ ਅਤੇ ਡੀਜ਼ਲ ਚਾਲਕਾਂ ਨੂੰ ਇੱਕ ਹਜ਼ਾਰ ਰੁਪਈਆ ਗ੍ਰੀਨ ਟੈਕਸ ਦੇਣਾ ਪਵੇਗਾ। ਇਸੇ ਤਰ੍ਹਾਂ ਫੋਰ ਵੀਲਰ ਵਹੀਕਲ ਦੇ ਲਈ ਪੰਦਰਾਂ ਸੌ ਸੀਸੀਸੀ ਦੇ ਜਿਹੜੇ ਨੀਚੇ ਹੇਠਾਂ ਜਿਹੜੇ ਨੇ, ਪੰਦਰਾਂ ਸੌ ਸੀਸੀ ਦੇ ਹੇਠਾਂ ਤਿੰਨ ਹਜ਼ਾਰ ਜਿਹੜੇ ਪੈਟਰੋਲ ਅਤੇ ਚਾਰ ਹਜ਼ਾਰ ਡੀਜ਼ਲ ਜਿਹੜੇ ਇਹਨਾਂ ਤੇ ਜਿਹੜਾ ਵਾ ਟੈਕਸ ਲੱਗੇਗਾ। ਮਤਲਬ ਜਿਹੜੀ ਗੱਡੀ ਜਿਹੜੀ ਪੰਦਰਾਂ ਸੌ ਸੀਸੀ ਇੰਜਨ ਤੋਂ ਹੇਠਾਂ ਵਾਲੀ ਗੱਡੀ ਹੋਏਗੀ, ਜੇ ਉਹ ਗੱਡੀ ਪੈਟਰੋਲ ਵਾਲੀ ਆ ਤੇ ਤਿੰਨ ਹਜ਼ਾਰ ਰੁਪਈਆ ਦੇਣਾ ਪਏਗਾ, ਜੇ ਡੀਜ਼ਲ ਵਾਲੀ ਗੱਡੀ ਆ ਤੇ ਉਸ ਤੇ ਚਾਰ ਹਜ਼ਾਰ ਰੁਪਈਆ ਦੇਣੇ ਪਏਗਾ। ਇਸੇ ਤਰ੍ਹਾਂ ਅਗਰ ਪੰਦਰਾਂ ਸੌ ਸੀਸੀ ਵਾਲੇ ਜਿਹੜੇ ਪੈਟਰੋਲ ਵਾਲੇ ਦੁਪਹੀਆ ਵਾਹਨ ਨੇ, ਉਹਨਾਂ ਤੇ ਵੀ ਚਾਰ ਹਜ਼ਾਰ ਰੁਪਈਆ, ਅਗਰ ਕੋਈ ਡੀਜ਼ਲ ਵਾਲਾ ਵਾ ਤੇ ਉਸ ਤੇ ਛੇ ਹਜ਼ਾਰ ਰੁਪਈਆ ਸਰਕਾਰ ਨੂੰ ਟੈਕਸ ਦੇਣਾ ਪਏਗਾ। ਇਸੇ ਤਰ੍ਹਾਂ ਹੀ ਟਰਾਂਸਪੋਰਟ ਸਾਧਨਾਂ ਦੇ ਲਈ ਨਵੇਂ ਟੈਕਸ ਵੀ ਤੈਅ ਕੀਤੇ ਗਏ ਨੇ। ਇਸ ਮੁਤਾਬਕ ਹੁਣ ਨਵੀਂ ਰਜਿਸਟ੍ਰੇਸ਼ਨ ਦੇ ਲਈ ਅੱਠ ਸਾਲ ਤੋਂ ਬਾਅਦ ਉਹਨਾਂ ਨੂੰ ਹਰ ਸਾਲ ਇਹ ਟੈਕਸ ਦੇਣਾ ਪਏਗਾ। ਅਜਿਹੇ 'ਚ ਕਮਰਸ਼ੀਅਲ ਮੋਟਰਸਾਈਕਲ ਤੇ ਦੋ ਸੌ ਰੁਪਏ, three wheeler goods and passenger ਤਿੰਨ ਸੌ ਰੁਪਈਆ, ਮੋਟਰ ਕੈਬ ਮੈਕਸੀ ਕੈਬ ਪੰਜ ਸੌ ਰੁਪਈਆ, light motor goods and passenger ਪੰਦਰਾਂ ਸੌ ਰੁਪਏ, medium motor vehicle goods and passenger ਦੋ ਹਜ਼ਾਰ ਰੁਪਏ, heavy vehicle good goods and passenger ਦੇ ਲਈ ਪੱਚੀ ਸੌ ਰੁਪਏ ਸਾਲਾਨਾ ਤੈਅ ਕੀਤੇ ਗਏ ਨੇ। ਚੌਦਾਂ ਅਗਸਤ ਨੂੰ ਪੰਜਾਬ ਸਰਕਾਰ ਦੀ ਹੋਈ ਕੈਬਨਿਟ ਦੇ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਮੀਟਿੰਗ ਦੇ ਵਿੱਚ ਕਿਆ ਫੈਸਲਾ ਜਿਹੜਾ ਪਾਸ ਕੀਤਾ ਗਿਆ ਸੀ ਕਿ ਪੁਰਾਣੇ ਜਿਹੜੇ ਸਾਧਨ ਨੇ, ਵਹੀਕਲ ਨੇ, ਉਹਨਾਂ ਨੂੰ ਤੇ ਗ੍ਰੀਨ ਟੈਕਸ ਲਾਗੂ ਕਰਨ ਦੀ ਮਨਜ਼ੂਰੀ ਦਿੱਤੀ ਗਈ, ਜਿਸ ਵਿੱਚ ਪੰਜਾਬ ਸਰਕਾਰ ਹੁਣ ਪੁਰਾਣੇ ਜਿਹੜੇ ਵਹੀਕਲ ਨੇ, ਜਿਨ੍ਹਾਂ ਨੂੰ ਰੀਨਿਊ ਕਰਾਉਣ ਵਾਸਤੇ ਸਰਕਾਰ ਨੇ ਜਿਹੜਾ ਗ੍ਰੀਨ ਟੈਕਸ ਲਾਗੂ ਕਰ ਦਿੱਤਾ ਗਿਆ, ਉਹਦੇ ਨਾਲ ਸੂਬਾ ਸਰਕਾਰ ਨੂੰ ਸਤਾਸੀ ਕਰੋੜ ਜਿਹੜੀ ਆ ਸਾਲਾਨਾ ਆਮਦਨ ਹੋਵੇਗੀ। ਅਜਿਹੇ 'ਚ ਸਰਕਾਰ ਦਾ ਮੰਨਣਾ ਹੈ ਕਿ ਵਾਤਾਵਰਨ ਬਚਾਉਣ ਅਤੇ ਹੋਰ ਕੰਮਾਂ ਵਾਸਤੇ ਇਹ ਪੈਸੇ ਖਰਚ ਕੀਤੇ ਜਾਣਗੇ, ਕਿਉਂਕਿ ਪੰਜਾਬ ਵਿੱਚ ਹਰਿਆਲੀ ਵਧਾਉਣ ਲਈ ਸਰਕਾਰ ਫੋਕਸ ਕਰ ਰਹੀ ਹੈ। ਦੂਜੀ ਤਰਫ ਸਰਕਾਰ ਵੱਲੋਂ ਸੀ ਐਨ ਜੀ, ਬਿਜਲੀ ਦੇ ਵਹੀਕਲਾਂ ਲਈ ਕੈਟ ਇਸ ਕੈਟਾਗਰੀ ਨੂੰ ਬਾਹਰ ਰੱਖਿਆ ਗਿਆ। ਇਹ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਗਿਆ ਕਿ ਹੁਣ ਪੰਜਾਬ ਦੇ ਵਿੱਚ ਨਵੇਂ ਅਗਰ ਕਿਸੇ ਨੇ ਵਹੀਕਲ ਲੈਣੇ ਨੇ ਤੇ ਉਹਨਾਂ ਨੂੰ ਹੁਣ ਇੰਜਨ ਦੀ ਜਿੰਨੀ ਪਾਵਰ ਦਾ ਇੰਜਨ ਹੋਊਗਾ, ਉਸ ਹਿਸਾਬ ਦੇ ਨਾਲ ਪੈਸੇ ਦੇਣੇ ਪੈਣਗੇ, ਔਰ ਜਿਹੜੇ ਤੁਸੀਂ ਅਗਰ ਬੈਟਰੀ ਵਾਲੇ ਜਾਂ ਸੀ ਐਨ ਜੀ ਵਾਲੇ ਲੈਣੇ ਨੇ, ਫਿਰ ਤੁਹਾਨੂੰ ਪੈਸੇ ਨਹੀਂ ਦੇਣੇ ਪੈਣਗੇ। ਲੇਕਿਨ ਜਿਹੜੇ ਵਹੀਕਲ ਪੁਰਾਣੇ ਹੋ ਜਾਂਦੇ, ਕਿਉਂਕਿ ਪੰਦਰਾਂ ਸਾਲ ਤੋਂ ਬਾਅਦ ਤੁਹਾਨੂੰ ਰੀਨਿਊ ਕਰਾਉਣੇ ਪੈਂਦੇ ਨੇ, ਅਜਿਹੀ ਸਥਿਤੀ ਦੇ ਵਿੱਚ ਸਰਕਾਰ ਨੇ ਉੱਥੇ ਗ੍ਰੀਨ ਟੈਕਸ ਲਗਾ ਦਿੱਤਾ ਗਿਆ। ਜਿਹੜੇ ਨਾਨ ਟਰਾਂਸਪੋਰਟ ਵਹੀਕਲ ਆ, ਇੱਕ ਵਾਰ ਫਿਰ ਦੱਸ ਦਿੰਦੇ ਹੈਗੇ ਕਿ ਜਿਹੜੇ ਟੂ ਵੀਲਰ ਆ ਉਹਨਾਂ ਦੇ ਪੰਜ ਸੌ ਰੁਪਈਆ ਪੈਟਰੋਲ ਵਾਲੇ ਤੇ ਆ, ਹਜ਼ਾਰ ਰੁਪਈਆ ਡੀਜ਼ਲ ਵਾਲੇ ਤੇ ਆ। ਫੋਰ ਵੀਲਰ ਜੇ ਇੰਜਣ ਪੰਦਰਾਂ ਸੌ ਸੀਸੀ ਤੱਕ ਆ ਪੈਟਰੋਲ ਵਾਲਾ ਤੇ ਫਿਰ ਤਿੰਨ ਹਜ਼ਾਰ ਰੁਪਈਆ, ਜੇ ਡੀਜ਼ਲ ਵਾਲਾ ਵਾ ਤੇ ਫਿਰ ਚਾਰ ਹਜ਼ਾਰ ਰੁਪਈਆ। ਅਗਰ ਪੰਦਰਾਂ ਸੌ ਸੀਸੀ ਤੋਂ ਵੱਧ ਹੈ ਵਹੀਕਲ, ਉਸ ਤੇ ਪੈਟਰੋਲ ਵਾਲੇ ਤੇ ਚਾਰ ਹਜ਼ਾਰ ਤੇ ਡੀਜ਼ਲ ਵਾਲੇ ਤੇ ਛੇ ਹਜ਼ਾਰ ਰੁਪਈਆ ਫੀਸ ਲੱਗੂਗੀ। ਇਸੇ ਤਰ੍ਹਾਂ ਟਰਾਂਸਪੋਰਟ ਵਹੀਕਲ ਜਿਹੜੇ ਅੱਠ ਸਾਲ ਤੋਂ ਬਾਅਦ, ਮੋਟਰਸਾਈਕਲ ਢਾਈ ਸੌ ਰੁਪਈਆ, three wheeler goods and passenger ਤਿੰਨ ਸੌ ਰੁਪਈਆ, ਮੋਟਰ ਕੈਬ ਜਾਂ ਮੈਕਸੀ ਕੈਬ ਪੰਜ ਸੌ ਰੁਪਈਆ, light motor vehicle goods and passenger ਪੰਦਰਾਂ ਸੌ ਰੁਪਈਆ, medium motor vehicle goods and passenger ਦੋ ਹਜ਼ਾਰ ਰੁਪਈਆ ਤੇ heavy motor vehicle goods and passenger ਪੱਚੀ ਸੌ ਰੁਪਈਆ ਜਿਹੜਾ ਵਾ ਸਾਲਾਨਾ ਇਹ ਸਰਕਾਰ ਨੇ ਵਸੂਲਣ ਦਾ ਫੈਸਲਾ ਕੀਤਾ। ਪੰਜਾਬ ਦੇ ਟਰਾਂਸਪੋਰਟ ਵਿਭਾਗ ਦੇ ਸਕੱਤਰ ਦਲਰਾਜ ਸਿੰਘ ਵੱਲੋਂ ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ, ਉਹ ਪਬਲਿਕ ਡੋਮੇਨ ਦੇ ਵਿੱਚ ਵੀ ਆ ਚੁੱਕਾ, ਜਿਹਦੇ 'ਚ ਇਹ ਕਿਹਾ ਕਿ ਇਹ ਜਿਹੜੀ ਰਜਿਸਟ੍ਰੇਸ਼ਨ ਆ ਹੁਣ ਪੰਜਾਬ ਦੇ ਵਿੱਚ ਚਾਲੂ ਹੋ ਗਈ ਆ, ਜਿਸ ਕਰਕੇ ਹੁਣ ਸਰਕਾਰ ਨੂੰ ਇਸ ਤੋਂ ਕਰੀਬ ਸਤਾਸੀ ਕਰੋੜ ਰੁਪਈਆ ਮੁਨਾਫਾ ਹੋਏਗਾ, ਫਾਇਦਾ ਹੋਏਗਾ। ਲੇਕਿਨ ਫਿਲਹਾਲ ਦੇਖਦੇ ਕਿ ਇਸ ਤੇ ਆਪੋਜੀਸ਼ਨ ਪਾਰਟੀਆਂ, ਵਿਰੋਧੀ ਪਾਰਟੀਆਂ ਕੀ ਕੁਝ ਸਿਆਸਤ ਕਰਦੇ। ਲੇਕਿਨ ਪੰਜਾਬ ਦੇ ਵਿੱਚ ਹੁਣ ਗੱਡੀਆਂ ਦੀ ਰਜਿਸਟ੍ਰੇਸ਼ਨ, ਚਾਹੇ ਗੱਡੀਆਂ ਨਵੀਆਂ ਨੇ ਤੇ ਜੇ ਕਿਸੇ ਨੇ ਪੁਰਾਣੀਆਂ ਗੱਡੀਆਂ ਰੀਨਿਊ ਕਰਾਉਣੀਆਂ ਨੇ, ਉਹਨਾਂ ਤੋਂ ਹੁਣ ਗ੍ਰੀਨ ਟੈਕਸ ਦੇ ਨਾਮ ਤੇ ਸਰਕਾਰ ਪੈਸੇ ਵਸੂਲੇਗੀ, ਔਰ ਜਿਹੜੇ ਸੋਲਰ ਸਮੇਤ ਬਾਕੀ ਜਿਹੜੀਆਂ ਸੀ ਐਨ ਜੀ, ਐਲ ਪੀ ਜੀ ਆ, ਉਹਨਾਂ ਤੇ ਕੋਈ ਪੈਸਾ ਨਹੀਂ ਲੱਗੂਗਾ। ਸਰਕਾਰ ਦਾ ਮੰਨਣਾ ਹੈ ਕਿ ਵਾਤਾਵਰਨ ਬਚਾਉਣ ਦੀ ਖਾਤਰ ਇਹ ਫੈਸਲਾ ਲਿਆ ਗਿਆ। ਜਿਹੜੇ ਸਤਾਸੀ ਕਰੋੜ ਰੁਪਈਆ ਬਚਣਗੇ, ਉਹ ਵਾਤਾਵਰਨ ਦੀ ਸੰਭਾਲ ਵਾਸਤੇ ਹੀ ਖਰਚ ਕੀਤੇ ਜਾਣਗੇ। ਪਰ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਸੂਬੇ ਅੰਦਰ ਇਹ ਜਿਹੜਾ ਗ੍ਰੀਨ ਟੈਕਸ ਲਾਗੂ ਕਰ ਦਿੱਤਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।